ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਸਾਧ ਸੰਗਤ ਜੀਓ, ਵਿੱਦਿਆ ਇੱਕ ਇਹੋ ਜਿਹਾ ਧਨ ਹੈ, ਜਿੱਥੇ AK-47 ਕੰਮ ਨਹੀਂ ਕਰਦੀ, ਉੱਥੇ ਵਿੱਦਿਆ ਕੰਮ ਕਰਦੀ ਹੈ। ਔਰੰਗਜ਼ੇਬ 14 ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਡਟਿਆ ਖੜਾ ਸੀ। ਕਹਿੰਦਾ ਮੈਂ ਗੁਰੂ ਸਾਹਿਬ ਦਾ ਰਹਿਣ ਕੱਜ ਨਹੀਂ ਦਿੱਤਾ। ਪਰ ਹਾਰਿਆ ਕਦੋਂ? ਜਦੋਂ ਗੁਰੂ ਜੀ ਨੇ ਜਫਰਨਾਮਾ ਲਿਖਿਆ। ਉਹ ਸ਼ਬਦ ਸੀ, ਉਹ ਚਿੱਠੀ ਸੀ, ਜਿਹੜਾ ਕਿ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਲੈ ਕੇ ਆਏ ਸੀ। ਔਰੰਗਜ਼ੇਬ ਨੇ ਜਫਰਨਾਮਾ ਤੇ ਪੜ੍ਹ ਲਿਆ, ਪਰ ਉਹ ਮੰਜੇ ਤੋਂ ਉੱਠ ਨਾ ਸਕਿਆ। ਪਰ ਹੇਠ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਉਹ ਇਹ ਨਹੀਂ ਸੀ ਕਹਿੰਦਾ। ਪਰ ਕੋਈ ਸਿਆਣਾ ਕਾਜੀ ਮੌਲਵੀ, ਜਿਹੜਾ ਗੁਰੂ ਘਰ ਦੀ ਅਜ਼ਮਤ ਨੂੰ ਜਾਣਦਾ ਸੀ, ਸਮਝਦਾ ਸੀ, ਉਸਨੇ ਕਿਹਾ, ਔਰੰਗਜ਼ੇਬ, ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇਰੀ ਜਾਨ ਸੌਖੀ ਨਿਕਲ ਜੂ। ਪਰ ਉਦੋਂ ਤੇ ਇੱਕ ਔਰੰਗਜ਼ੇਬ ਸੀ, ਪਰ ਹੁਣ ਤੇ ਚੱਪੇ ਚੱਪੇ ਤੇ ਔਰੰਗੇ ਸਿੱਖੀ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਚੱਲ ਰਹੇ ਆ। ਪਰ ਖਹਿੜਾ ਇਹਨਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਹਿ ਕੇ ਛੁੱਟਣਾ। ਔਰੰਗਜ਼ੇਬ ਦਾ ਨਹੀਂ ਸੀ ਛੁੱਟਿਆ। ਇਹ ਕਿਹੜੇ ਬਾਗ ਦੀ ਮੂਲੀ ਆ? ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿ ਰਹੇ ਆ, ਔਰੰਗਜ਼ੇਬ, ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਕਹਿ ਰਿਹਾ ਮੈਂ ਤੇਰਾ ਖਾਲਸਾ ਪੰਥ ਖਤਮ ਕਰਤਾ, ਪਰ ਅਜੇ ਮੇਰਾ ਕੁੰਡਲੀਆ ਸੱਪ ਖਾਲਸਾ ਪੰਥ ਜਿਉਂਦਾ ਹੈ, ਜੋ ਤੇਰੇ ਪੈਰਾਂ ਅੱਗੇ ਅੱਗ ਵਿਛਾ ਕੇ ਰੱਖ ਦੇਗਾ। ਜਿਸ ਤਰ੍ਹਾਂ ਗੁਰੂ ਸਾਹਿਬ ਨੇ ਜੋ ਸ਼ਬਦ ਆਖੇ, ਉਹਨਾਂ ਦਾ ਜ਼ਿਕਰ ਆਪ ਜੀ ਦੇ ਅੰਗ ਸੰਗ ਇਹ ਦੋ ਭੁਜੰਗੀ ਸਿੰਘ ਇਉਂ ਬਿਆਨ ਕਰ ਰਹੇ ਆ।
ਐ ਨਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਬੰਦਾ ਪੁਰਫੁਰੇ।
ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਈ ਬੁਝਦਿਲਾ।
ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ।
ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਸੂਰਤ ਹੈ ਲੱਗਦੀ ਸਿਤਮ ਕਰ ਕੰਬਖਤ ਦੀ।
ਤੇਰੀ ਤਸਬੀਹ ਦੇਣ ਮਣਕੇ ਕੈਦ ਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ।
ਇਹ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਭਾਵਨਾ, ਹੁਣ ਇਹ ਚਾਹੁੰਦੀ ਜ਼ੋਰ ਗੁਰੂ ਗੋਬਿੰਦ ਦਾ ਅਜ਼ਮਾਵਣਾ।
ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਜਾਲਣੀ।
ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ? ਕੀ ਹੋਇਆ ਜੇ ਲਿੱਦ ਤੂੰ ਫਿਰਦਾ ਫੁੰਡਾਈ ਲਿੱਦੜਾ?
ਜੋ ਖੁਦਾ ਦੇ ਨਾਮ ਤੇ ਚੁੱਕੀਆਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਮਾਜ਼ਾਂ ਨੂੰ ਕਲੰਕਿਤ ਕਰ ਗਈਆਂ।
ਆਸਣਾਵਾਂ ਕਿਸ ਤਰ੍ਹਾਂ ਕਰਦੇ ਨੇ ਯੋਧੇ ਗੁਫ਼ਤਗੂ, ਆ ਵਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ।
ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ, ਹੋ ਕੇ ਆਹਮੋ ਸਾਹਮਣੇ ਤੇਗਾਂ ਉਠਾਈਆਂ ਜਾਂਦੀਆਂ।
ਜੇ ਫੌਜਾਂ ਨੂੰ ਲੜਾਉਂਦਾ ਚੋਣ ਯੋਧੇ ਸ਼ੱਕਰੇ, ਜੇ ਫੌਜਾਂ ਨੂੰ ਲੜਾਉਂਦਾ ਚੋਣ ਯੋਧੇ ਸ਼ੱਕਰੇ, ਦੋਹਾਂ ਤਰ੍ਹਾਂ ਦੇ ਸੂਰਮੇ ਜਰਨੈਲ ਕਰਦੇ ਟੱਕਰੇ।
ਤੂੰ ਹੀ ਏਦਾਂ ਫੌਜ ਲੈ ਕੇ ਆ ਜਾ ਮੇਰੇ ਰੂਬਰੂ, ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਦੀ ਹੂਬਹੂ।
ਓ ਖੁਦਾ ਦੇ ਮੁਰਜਮਾ ਤੂੰ ਬਾਦਸ਼ਾਹ ਮਰਦੂਤ ਹੈ, ਆਪਣੀ ਅੱਗ ਅੰਦਰ ਸੜ ਰਿਹਾ ਨਮਰੂਦ ਹੈ।
ਆ ਪੜ੍ਹਾਵਾਂ ਰੱਬ ਦੀ ਤਹਿਰੀਰ ਅਨਪੜ੍ਹ ਆਲਮਾ, ਆ ਵਿਖਾਵਾਂ ਰੱਬ ਦੀ ਰਹਿਮਤ ਦਾ ਜਲਵਾ ਜ਼ਾਲਮਾ।
ਸੁਣਿਓ ਏ ਬੋਲੇ ਬਾਦਸ਼ਾਹ, ਏ ਬਖਤ ਦੀ ਆਵਾਜ਼ ਹੈ। ਸੁਣਿਓ ਏ ਬੋਲੇ ਬਾਦਸ਼ਾਹ, ਏ ਬਖਤ ਦੀ ਆਵਾਜ਼ ਹੈ। ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਹੈ।
ਇਹ ਤਬਾਹੀ ਹੈ ਹੋਈ ਉਜੜੇ ਵਸਾਵਣ ਵਾਸਤੇ, ਇਹ ਤਬਾਹੀ ਹੈ ਹੋਈ ਰੋਂਦੇ ਹਸਾਵਣ ਵਾਸਤੇ।
ਜੋ ਹੈ ਕੀਤਾ ਤੇਰੀਆਂ ਫੌਜਾਂ ਗੜ੍ਹੀ ਚਮਕੌਰ ਵਿੱਚ, ਬੁਜ਼ਦਿਲੀ ਨੀ ਉਸ ਤੋਂ ਵੱਡੀ ਹੈ ਕੋਈ ਇਸ ਦੌਰ ਵਿੱਚ।
ਖੁੰਢਿਆ ਜਾ ਤੀਰ ਮੇਰੇ ਨੇ ਖਾਨ ਨਾ ਹਰ ਖਾਨ ਨੂੰ, ਸਭ ਤੇਰੇ ਜਰਨੈਲ ਫਿਰਦੇ ਸੀ ਲਕੋਏ ਜਾਨ ਨੂੰ।
ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਕੱਟ ਗਏ, ਡਟ ਗਏ ਮੇਰੇ ਲੜਾਕੇ ਸਿੰਘ 40 ਡਟ ਗਏ।
ਉਹ ਤੇਰਾ ਖਵਾਜਾ ਜੋ ਮਰਦੂਦ ਵੱਡਾ ਸੂਰਮਾ, ਜੇ ਨਾ ਲੁਕਦਾ ਉਸ ਦਾ ਮੈਂ ਕੁੱਟ ਦਿੰਦਾ ਚੂਰਮਾ।
ਉਹ ਖੜੀ ਖੁਦਾ ਨੇ ਕੀਤੀ ਆਪ ਮੇਰੀ ਰਹਿਬਰੀ, ਆਪਣੇ ਬੰਦੇ ਨੇ ਕੀਤੀ ਆਪ ਬੰਦਾ ਪਰਵਰੀ।
ਮੈਂ ਹਜ਼ਾਰਾਂ ਘੇਰਿਆਂ ਨੂੰ ਤੋੜ ਕੇ ਹਾਂ ਆ ਗਿਆ, ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਹਾਂ ਆ ਗਿਆ।
ਝੂਠੀਆਂ ਕਸਮਾਂ ਦਾ ਸਾਹਾ ਤੂੰ ਹੀ ਜ਼ਿੰਮੇਵਾਰ ਹੈ, ਤੂੰ ਖੁਦਾ ਦੀ ਨਜ਼ਰ ਵਿੱਚ ਸ਼ੈਤਾਨ ਹੈ ਮਕਾਰ ਹੈ।
ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਦਾ ਕੋਹੜ ਹੈ, ਤੂੰ ਖੜਾ ਦਰਿਆ ਕਿਨਾਰੇ ਖੋਖਲਾ ਇੱਕ ਬੋਹੜ ਹੈ।
ਉਸ ਨੂੰ ਕੀ ਆਂਚ ਆਉਣੀ ਰੱਬ ਜਿਸ ਦਾ ਯਾਰ ਹੈ, ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ।
ਵਾਲ ਮੇਰਾ ਇੱਕ ਵੀ ਵਿੰਗਾ ਤੂੰ ਕਰ ਸਕਦਾ ਨਹੀਂ, ਖਾਲਸਾ ਮੇਰਾ ਤਾਂ ਹਸ਼ਰਾਂ ਤੀਕ ਮਰ ਸਕਦਾ ਨਹੀਂ।
ਮੈਂ ਖਤਮ ਕਰਦਾ ਚਿੱਠੀ ਖੋਲ੍ਹਿਆ ਜਿਸ ਪਾਜ ਹੈ, ਬਸ ਪਰਾਹੁਣਾ ਚੰਦ ਦਿਨਾਂ ਦਾ ਇਹ ਜੋ ਤੇਰਾ ਰਾਜ ਹੈ।
ਤੂੰ ਹਵਾ ਵੀ ਨਹੀਂ
ਛੂਹ ਸਕਦਾ ਗੋਬਿੰਦ ਦੀ, ਬਸ ਫੂਕ ਨਿਕਲੀ ਸਮਝੋ ਬਾਦਸ਼ਾਹੀ
ਹਿੰਦ ਦੀ।
ਜੇ ਹੈ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਜੇ ਹੈ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ।
ਸੱਚ ਦਾ ਝੰਡਾ ਮੈਂ ਤੇਰੇ
ਤਖਤਾਂ ਉੱਤੇ ਗੱਡ ਕੇ, ਰਾਹ ਉਲੀਕਾਂਗਾ ਜ਼ਾਲਮਾ, ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਸੋ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਉਹ ਟੀਮ ਕਵੀਸ਼ਰੀ ਜਥੇ ਨੂੰ ਸਨਮਾਨ ਕਰੇ ਜੀ। ਜਸਵਿੰਦਰ ਸਿੰਘ ਵੱਲੋਂ 100 ਰੁਪਇਆ, ਅਮਰੀਕ ਸਿੰਘ ਜੀ ਵੱਲੋਂ 100 ਰੁਪਇਆ, ਮਹਿੰਦਰ ਸਿੰਘ ਜੀ ਵੱਲੋਂ 100 ਰੁਪਇਆ, ਜਗਦੀਸ਼ ਸਿੰਘ ਜੀ ਵੱਲੋਂ 100 ਰੁਪਇਆ, ਸ਼ਿੰਦਰਪਾਲ ਸਿੰਘ ਜੀ ਵੱਲੋਂ 100 ਰੁਪਇਆ ਕਵੀਸ਼ਰੀ ਜਥੇ ਨੂੰ ਸੇਵਾ ਕੀਤੀ ਜਾਂਦੀ ਹੈ ਜੀ। ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੋਂ ਪ੍ਰਾਪਤ ਕਰਨ ਜੀ। ਮਹੰਤ ਕਿਰਪਾਲ ਦਾਸ ਗੱਤਕਾ ਅਖਾੜਾ ਹੇਰਾਂ ਦੀ ਟੀਮ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ, ਤਾਂ ਜੋ ਆਪਾਂ ਸਟੇਜ ਨੂੰ ਚਾਲੂ ਰੱਖ ਸਕੀਏ ਜੀ। ਹਰਜੀਤ ਸਿੰਘ ਜੀ ਗੁਰਬਾਣੀ ਜੋ ਸੰਥਿਆ ਦਿੰਦੇ ਨੇ ਉਸਤਾਦ, ਉਹ ਵੀ ਇੱਥੇ ਪਹੁੰਚ ਚੁੱਕੇ, ਉਹਨਾਂ ਦਾ ਜੀ ਆਇਆਂ ਆਖਿਆ ਜਾਂਦਾ ਹੈ ਜੀ। ਸ਼ਹੀਦ ਭਾਈ ਬਲਦੇਵ ਸਿੰਘ, ਉਹਨਾਂ ਦਾ ਪਰਿਵਾਰ ਵੀ ਆਪਣੇ ਵਿਚਕਾਰ ਪਹੁੰਚ ਚੁੱਕਾ ਹੈ, ਉਹਨਾਂ ਦਾ ਜੀ ਆਇਆਂ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਗਿਆਨੀ ਅਜੀਤ ਸਿੰਘ ਜੀ ਖੋਸਾ ਕੋਟਲਾ, ਮੀਰੀ ਪੀਰੀ ਗੱਤਕਾ ਅਖਾੜਾ ਮੋਗਾ, ਬੰਦੀ ਛੋੜ ਸੇਵਕ।